ਦੋਸਤੋ ਕਿਸੇ ਪਿੰਡ ਦੇ ਬਾਹਰ ਵਾਰ ਨਾ ਕਿਸੇ ਸਾਧੂ ਨੇ ਕੁਟੀਆਂ ਬਣਾਈ ਹੋਈ ਸੀ ਇੱਕ ਸਾਧੂ ਤੇ ਇੱਕ ਉਹਦਾ ਚੇਲਾ ਉੱਥੇ ਕੁਟੀਆਂ 'ਚ ਰਹਿੰਦੇ ਸੀਗੇ ਇੱਕ ਦਿਨ ਉੱਥੇ ਇੱਕ ਰਾਗੀ ਆਇਆ ਤੁਰਦਾ ਤੁਰਦਾ ਉਹਨੂੰ ਸ਼ਾਮ ਪੈ ਗਈ ਉਹਨੇ ਸੋਚਿਆ ਚਲੋ ਕੁਟੀਆਂ 'ਚ ਰਹਿਨੇ ਰਾਤ ਦੇਨੇ ਕੰਮਕੁੰਮ ਦੀ ਭਾਲ ਕਰਾਂਗੇ ਕੋਈ ਉਹ ਰਾਗੀਰੇ ਸ਼ਾਮ ਨੂੰ ਸਾਧੂ ਨੂੰ ਪੁੱਛਦਾ ਹੁੰਦਾ ਬਾਬਾ ਜੀ ਇਹ ਅੱਗੇ ਪਿੰਡ ਆ ਇਹ ਪਿੰਡ ਕਿਵੇਂ ਦਾ ਇੱਥੋਂ ਦੇ ਲੋਕ ਕਿਵੇਂ ਦੇ ਨੇ ਸਾਧੂ ਨੇ ਸਵਾਲ ਕੀਤਾ ਤੇ ਭਾਈ ਜਿੱਥੇ ਤੂੰ ਆਇਆ ਵੀ ਉੱਥੋਂ ਦੇ ਲੋਕ ਕਿਵੇਂ ਦੇ ਨੇ ਉਹ ਕਹਿੰਦਾ ਉੱਥੋਂ ਦੇ ਲੋਕ ਤਾਂ ਬਾਬਾ ਜੀ ਬਹੁਤ ਗੰਦੇ ਨੇ ਜਮਾ ਮਿਲਵਰਤ ਕੇ ਰਾਜੀ ਨਹੀਂ ਖੁਸ਼ਕ ਨੇ ਸਾਧੂ ਕਹਿੰਦਾ ਫਿਰ ਹੈ ਤਾਂ ਇਸ ਪਿੰਡ ਦੇ ਲੋਕ ਵੀ ਐਵੇਂ ਦੇ ਨੇ ਖੁਸ਼ ਕੀ ਨੇ ਵਰਤ ਵਰਤ ਕੇ ਰਾਜੀ ਨਹੀਂ ਹੈਗੇ ਉਹਨਾਂ ਦਾ ਅੱਛਾ ਹੀ ਚਲੋ ਉਠਿਆ ਸਵੇਰੇ ਆਪਦਾ ਹੱਥ ਧੋ ਕੇ ਚਾਹ ਪਾਣੀ ਪੀ ਕੇ ਅੱਗੇ ਨਿਕਲ ਗਿਆ ਜਿਹੜਾ ਰਾਹ ਕੀ ਸੀਗਾ ਸਾਧੂ ਆਪਦੇ ਭਗਤੇ ਭਗਤੇ ਜਰੁੱਜ ਗਿਆ ਚੇਲਾ ਆਪਦਾ ਨਾ ਪਾਣੀ ਮੰਗਣ ਚਲ ਗਿਆ ਸ਼ਾਮ ਹੋਈ ਤਾਂ ਉਥੇ ਇੱਕ ਰਾਗੀ ਰੋੜ ਆ ਗਿਆ ਸ਼ਾਮ ਨੂੰ ਉਹ ਕੰਮ ਕੁੰਮ ਦੀ ਭਾਲ ਚ ਨਿਕਲੇ ਸੀ ਉਹਨੇ ਇਸ ਪਿੰਡ ਦੀ ਦੱਸ ਪਈ ਕਿਥੋਂ ਤੇ ਉਹਨੂੰ ਸ਼ਾਮ ਹੋ ਗਿਆ ਤਾਂ ਚਲੋ ਕੰਮ ਦਾ ਸਵੇਰੇ ਦੇਖਾਂਗੇ ਆਪਾਂ ਰਾਤ ਇੱਥੇ ਰਹਿਨੇ ਆ ਉਹਨੇ ਰਾਤ ਦਾ ਪ੍ਰਸ਼ਾਦਾ ਪਾਣੀ ਛਕਿਆ ਸਾਧੂ ਕੋਲ ਬੈਠਾ ਸਾਧੂ ਨੂੰ ਕਹਿੰਦਾ ਬਾਬਾ ਜੀ ਜਿਹੜਾ ਅੱਗੇ ਪਿੰਡ ਏ ਇੱਥੋਂ ਦੇ ਲੋਕ ਕਿਵੇਂ ਦੇ ਨੇ ਇਹਨਾਂ ਦਾ ਸੁਭਾਅ ਕਿਵੇਂ ਦਾ ਆ ਸਾਧੂ ਨੇ ਉਹਨੂੰ ਫੇਰ ਹੋਈ ਸਵਾਲ ਪੁੱਛਿਆ ਦੁਬਾਰਾ ਵੀ ਭਗਤਾ ਜਿੱਥੋਂ ਤੂੰ ਆਇਆ ਵੀ ਉੱਥੋਂ ਦੇ ਲੋਕ ਕਿਵੇਂ ਦੇ ਸੀਗੇ ਉਹ ਆਂਦਾ ਵੀ ਬਾਬਾ ਜੀ ਉੱਥੋਂ ਦੇ ਲੋਕ ਤਾਂ ਬਹੁਤ ਚੰਗੇ ਨੇ ਬੜੇ ਮਿਲਣ ਵਰਤਨ ਵਾਲੇ ਨੇ ਬੜਾ ਉਹਨਾਂ ਦਾ ਵਿਹਾਰ ਚੰਗਾ ਹੈ ਬਸ ਮੈਂ ਤਾਂ ਆਪਣਾ ਬਿਜ਼ਨਸ ਵਧਾਉਣਾ ਸੀ ਕੰਮ ਵਧਾਉਣਾ ਸੀ ਤਾਂ ਕਰਕੇ ਵੀ ਪਿੰਡੋਂ ਨਿਕਲਿਆ ਵੀ ਕਿਸੇ ਵੱਡੇ ਪਿੰਡ ਜਾ ਕੇ ਕੰਮ ਕਰਾਂ ਸਾਧੂ ਕਹਿੰਦਾ ਫਿਰ ਇੱਥੋਂ ਦੇ ਲੋਕ ਵੀ ਬਹੁਤ ਚੰਗੇ ਨੇ ਬੜੇ ਮਿਲਣ ਵਰਤਨ ਵਾਲੇ ਨੇ ਬੜਾ ਉਹਨਾਂ ਦਾ ਵਿਹਾਰ ਚੰਗਾ ਹੈ ਚਲੋ ਬੰਦਾ ਉੱਠਿਆ ਸਵੇਰ ਨੂੰ ਚਾਹ ਪਾਣੀ ਪੀਤਾ ਉਹ ਪਿੰਡ ਚ ਆਪਦੇ ਕੰਮ ਚੱਲ ਗਿਆ ਜਿਹੜਾ ਸਾਧੂ ਦੇ ਨਾਲ ਚੇਲਾ ਸੀ ਉਹਨੂੰ ਬੜੀ ਹੈਰਾਨਗੀ ਹੋਈ ਆਂਦਾ ਬਾਬਾ ਜੀ ਦੋ ਬੰਦੇ ਆਏ ਨੇ ਤੁਹਾਡੇ ਕੋਲ ਨੇ ਆਪਣੇ ਪਿੰਡ ਬਾਰੇ ਪੁੱਛਿਆ ਆ ਤੇ ਤੁਸੀਂ ਦੋਵਾਂ ਨੂੰ ਇਦਾਂ ਅਲੱਗ-ਅਲੱਗ ਕਿਉਂ ਜਵਾਬ ਦਿੱਤਾ ਕਿ ਕਿਨੂੰ ਤੁਸੀਂ ਕਹਦਾ ਪਿੰਡ ਦੇ ਲੋਕ ਮਾੜੇ ਨੇ ਦੂਜੇ ਨੂੰ ਕਹਦਾ ਚੰਗੇ ਨੇ ਫਿਰ ਸਾਧੂ ਨੇ ਉਹਨੂੰ ਸਮਝਾਇਆ ਆਂਦਾ ਕੋਈ ਦੁਨੀਆ ਚੰਗੀ ਮਾੜੀ ਨਹੀਂ ਹੁੰਦੀ ਜਿਵੇਂ ਦਾ ਆਪਣਾ ਵਿਹਾਰ ਹੈ ਨਾ ਜਿੱਥੇ ਆਪਾਂ ਰਹਿੰਦੇ ਆ ਆਪਣੇ ਚਾਰਜ ਫੇਰੇ ਹੋਵੇਂ ਦਾ ਹੀ ਵਿਹਾਰ ਬਣ ਜਾਂਦਾ ਹੈ ਪਹਿਲਾ ਬੰਦਾ ਖੁਦ ਮਾੜਾ ਸੀ ਉਹਨੂੰ ਉੱਥੋਂ ਵਾਲੇ ਵੀ ਸਭ ਮਾੜੇ ਲੱਗਦੇ ਸੀ ਜਦੋਂ ਉਹਨੇ ਇੱਥੇ ਰਹਿਣਾ ਸੀ ਤੇ ਇਹ ਵੀ ਲੋਕ ਮਾੜੇ ਹੋ ਜਾਣੇ ਸੀ ਕਿਉਂਕਿ ਮਾੜੇ ਵਾਲ ਵੇਖ ਕੇ ਉਹਦੇ ਵਿਹਾਰ ਦੇ ਹਿਸਾਬ ਨਾਲ ਲੋਕਾਂ ਨੂੰ ਚੱਲਣਾ ਪੈਂਦਾ ਚੰਗੇ ਵੀ ਮਾੜੇ ਹੋ ਜਾਂਦੇ ਨੇ ਤੇ ਜਿਹੜਾ ਚੰਗਾ ਹੈ ਉਹ ਜੇ ਇੱਥੇ ਕੋਈ ਬੰਦਾ ਮਾੜਾ ਵੀ ਉਹਨੇ ਆਪਦੇ ਚੰਗੇ ਵਿਹਾਰ ਨਾਲ ਸਭ ਨੂੰ ਚੰਗੇ ਕਰ ਲੈਣਾ ਸੀ ਸੋ ਦੁਨੀਆ ਆਪਣੇ ਨਾਲ ਮਿਲ ਕੇ ਬਣਦੀ ਹੈ ਜਿਵੇਂ ਦੇ ਆਪਾਂ ਆ ਉਮਦ ਦੁਨੀਆ ਹੈ ਮਾੜੇ ਨੂੰ ਜ਼ਿਆਦਾਤਰ ਮਾੜੇ ਦੀਦੇ ਨੇ ਚੰਗੇ ਨੂੰ ਚੰਗੇ ਦੀਦੇ ਨੇ